ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੈ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸ਼ਰਨਾਈ। ਨਿਮਰਤਾ ਦੇ ਮਾਲਕ ਨੇ, ਰਹਿਮਤਾਂ ਦੇ ਮਾਲਕ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ। ਅੱਜ ਵੀ ਅਸੀਂ ਅੰਮ੍ਰਿਤਸਰ ਸਿਫਤੀ ਦੇ ਘਰ ਵੱਲ ਨੂੰ ਚੱਲੀਏ ਨਾ, ਜਾਣਾ ਤੇ ਅੰਮ੍ਰਿਤਸਰ ਸਿਫਤੀ ਦੇ ਘਰ ਹੈ, ਪਰ ਆਪਣੇ ਆਪ ਹੀ ਮੁਖਾਰਬਿੰਦ ਤੋਂ ਮੁਖੋਂ ਨਿਕਲ ਜਾਂਦਾ ਹੈ ਧੰਨ ਗੁਰੂ ਰਾਮਦਾਸ ਵੀ ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਚੱਲੇ ਹਾਂ। ਔਰ ਇਹ ਘਰ ਉਹ ਹੈ ਜਿਹਦੀ ਬਰਾਬਰੀ ਕੋਈ ਦੁਨੀਆ ਦੇ ਵਿੱਚ ਨਹੀਂ ਕਰ ਸਕਦਾ। ਬੜੇ ਵੱਡੇ ਵੱਡੇ ਮੁਲਕ ਨੇ, ਵੱਡੇ ਮੁਲਕਾਂ ਦੇ ਵਿੱਚ ਵੱਡੇ ਵੱਡੇ ਘਰ ਨੇ, ਪਰ ਜਿੰਨਾ ਵੱਡਾ ਘਰ ਗੁਰੂ ਰਾਮਦਾਸ ਜੀ ਦਾ ਹੈ, ਇਹਦੀ ਬਰਾਬਰੀ ਨਾ ਕੋਈ ਕਰ ਸਕਿਆ ਤੇ ਨਾ ਕੋਈ ਇਹਦੀ ਬਰਾਬਰੀ ਕਰ ਸਕੇਗਾ, ਕਿਉਂਕਿ ਇਹ ਬੋਲ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਖਸ਼ਿਆ। ਜਦੋਂ ਆਪਣੀ ਸਪੁੱਤਰੀ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਨਾਲ ਕਰਾਉਣ ਲੱਗੇ, ਤੇ ਫਿਰ ਮਾਤਾ ਜੀ ਨੇ ਚਿੰਤਾ, ਕਿਉਂਕਿ ਧੀਆਂ ਵਾਲਿਆਂ ਨੂੰ ਚਿੰਤਾ ਹੁੰਦੀ ਹੈ, ਫਿਕਰ ਕੀਤਾ ਵੀ ਰੋਟੀ ਕੱਪੜਾ ਮਕਾਨ ਕੀ ਬਣੇਗਾ। ਕਹਿਣ ਲੱਗੇ ਮੇਰੀ ਨਜ਼ਰ ਦੇ ਨਾਲ ਤੱਕ ਕੇ ਦੇਖ, ਇਹ ਉਹ ਮਹਾਨ ਕਮਾਈ ਵਾਲੀ ਰੂਹ ਹੈ ਭਾਈ ਜੇਠਾ ਧੰਨ ਗੁਰੂ ਰਾਮਦਾਸ ਜੀ ਦੇ ਰੂਪ ਵਿੱਚ। ਕਹਿੰਦੇ ਨੇ ਇੰਨਾ ਵੱਡਾ ਘਰ, ਰੋਟੀ ਕੱਪੜਾ ਮਕਾਨ ਦੀ ਚਿੰਤਾ ਹੈ। ਕਹਿੰਦੇ ਇੰਨਾ ਵੱਡਾ ਘਰ ਹੋਏਗਾ ਧੰਨ ਗੁਰੂ ਰਾਮਦਾਸ ਜੀ ਦਾ ਕਿ ਸਾਰੀ ਦੁਨੀਆ ਚਾਰੇ ਕੋਨੇ ਤੋਂ ਜਿਹੜੇ ਰਹਿਣ ਵਾਲੇ ਨੇ ਆਪਣੇ ਆਪਣੇ ਘਰਾਂ ਚੋਂ ਨਿਕਲ ਕੇ ਗੁਰੂ ਰਾਮਦਾਸ ਜੀ ਦੇ ਘਰ ਆ ਕੇ ਕਿਹਾ ਕਰਨਗੇ, ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸ਼ਰਨਾਈ। ਵੱਡੇ ਵੱਡੇ ਮਹਿਲਾਂ ਚੋਂ ਨਿਕਲ ਕੇ ਆਉਣ ਵਾਲੇ ਵੀ, ਕੋਈ ਪੂਰਬ, ਕੋਈ ਪੱਛਮ, ਕੋਈ ਉੱਤਰ, ਕੋਈ ਦੱਖਣ, ਚਾਰੇ ਪਾਸੇ ਤੋਂ ਆਉਣ ਵਾਲੇ ਇੱਕੋ ਘਰ ਵਿੱਚ ਆ ਕੇ ਕਹਿਣਗੇ ਗੁਰੂ ਰਾਮਦਾਸ ਰਾਖੋ ਸ਼ਰਨਾਈ। ਇੰਨਾ ਵੱਡਾ ਘਰ ਹੈ ਗੁਰੂ ਰਾਮਦਾਸ ਜੀ ਦਾ। ਤੇ ਚਾਰੇ ਪਾਸੇ ਤੋਂ ਜੇ ਲੋਕ ਆ ਕੇ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਕਹਿਣ ਕਿ ਸਤਿਗੁਰੂ ਅਸੀਂ ਭੁੱਖਣ ਭਾਣੇ ਆਏ ਹਾਂ ਤੇ ਲੰਗਰ ਛਕਣਾ, ਭਾਵੇਂ ਕੋਈ ਸਵੇਰੇ ਆਵੇ, ਦੁਪਹਿਰੇ ਆਵੇ ਤੇ ਭਾਵੇਂ ਅੱਧੀ ਰਾਤ ਨੂੰ ਵੀ ਕੋਈ ਆਵੇ, ਉਹਨੂੰ ਵੀ ਗੁਰੂ ਰਾਮਦਾਸ ਜੀ ਦੇ ਘਰ ਵਿੱਚੋਂ ਦੀ ਲੰਗਰ ਮਿਲਦਾ ਹੈ। ਤੇ ਜੇ ਕੋਈ ਆ ਕੇ ਗੁਰੂ ਰਾਮਦਾਸ ਜੀ ਦੇ ਘਰ ਕਹੇ ਵੀ ਮਹਾਰਾਜ ਤਨ ਢੱਕਣ ਲਈ ਬਸਤਰ ਚਾਹੀਦਾ ਹੈ, ਮਹਾਰਾਜ ਕਹਿੰਦੇ ਤਨ ਢੱਕਣ ਲਈ ਤਾਂ ਬਸਤਰ ਮਿਲੇਗਾ, ਪਰ ਇੱਥੇ ਉਹ ਵੀ ਬਸਤਰ ਮਿਲੇਗਾ ਜਿਹਦੇ ਨਾਲ ਤੇਰੇ ਅੰਦਰ ਦੇ ਪਰਦੇ ਵੀ ਕੱਜੇ ਜਾਣਗੇ। ਕਰਮੀ ਆਵੇ ਕੱਪੜਾ, ਨਦਰੀ ਮੋਖ ਦਵਾਰ। ਇੱਥੇ ਉਹ ਅੰਦਰ ਦੇ ਪਰਦੇ ਵੀ ਕੱਜੇ ਜਾਣਗੇ, ਭਾਵੇਂ ਸਾਰੀ ਦੁਨੀਆ ਇਕੱਠੀ ਹੋ ਕੇ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਆ ਜਾਏ।